ਅੱਜ ਅਸੀਂ ਦੋ ਮੈਟਰ ਸੀਗੇ ਸਾਡੇ ਜਿਹੜੇ ਇੱਕ ਤੇ ਰਾਮ ਰੋਡ ਦਾ ਪੁਰਾਣਾ ਮੈਟਰ ਚੱਲਦਾ ਆ ਰਿਹਾ ਉਹ ਸੀਗਾ ਦੂਜਾ ਸਾਡਾ ਸਸਰਾਲੀ ਬੰਦ ਦਾ ਸੀਗਾ ਔਰ ਉਹਦੇ ਵਿੱਚ ਕਾਫੀ ਜਿਹੜੀਆਂ ਸੀਗੀਆਂ ਮੁਸ਼ਕਲਾਂ ਸੀਗੀਆਂ ਔਰ ਉਹਦੇ ਲਈ ਕਈ ਵਾਰੀ ਪਹਿਲਾਂ ਵੀ ਮੀਟਿੰਗਾਂ ਹੋ ਚੁੱਕੀਆਂ ਸੀਗੀਆਂ ਜਿਹਦੇ ਲਈ ਪ੍ਰਪੋਜ਼ਲ ਭੇਜੀ ਸੀਗੀ ਜਿਹਦਾ ਵਿਸ਼ਵਾਸ ਦਿਵਾਇਆ ਐਸ.ਡੀ.ਐਮ ਸਾਹਿਬ ਨੇ ਵੀ 15 ਤੋਂ ਪਹਿਲਾਂ ਪਹਿਲਾਂ ਜਿਹੜਾ ਬੰਨ ਬੱਜਣਾ ਸ਼ੁਰੂ ਹੋ ਜਾਊਗਾ ਤੇ ਜਿਹੜੀ ਮਿੱਟੀ ਮੁੱਟੀ ਉੱਤੇ ਪੈਣੀ ਆ ਕਰਨੀ ਆ ਉਹਦਾ ਵੀ ਕਰਨਗੇ ਉਹ ਆਪਣੇ ਤਰੀਕੇ ਨਾਲ ਹੱਲ ਤੇ ਦੂਜਾ ਸਾਡਾ ਰਾਮ ਰੋਡ ਦੀ ਅੱਜ ਕਹਿੰਦੇ 4 ਵਜੇ ਫੇਰ ਮੀਟਿੰਗ ਆ ਉਹਦੀ ਫੈਲ ਗਈ ਆ 4 ਵਜੇ ਮੀਟਿੰਗ ਹੋਊਗੀ ਤੇ 4 ਵਜੇ ਮੀਟਿੰਗ ਤੋਂ ਬਾਅਦ ਚ ਤੁਹਾਨੂੰ ਅਸੀਂ ਦੱਸ ਦਾਂਗੇ ਕਿ ਕਿਦਾਂ ਸ਼ੁਰੂ ਹੁੰਦਾ ਆਸ਼ਾਸ਼ਣ ਤੁਹਾਨੂੰ ਮਿਲ ਗਿਆ ਜਿਹੜਾ ਮੋਰਚਾ ਸਸਰਾਨੀ ਦੇ ਵਿੱਚ ਲੱਗਿਆ ਹੋਇਆ ਉਹ ਚੱਕੋਗੇ ਕਿ ਉਹ ਪਹਿਲਾਂ ਲਈ ਚੱਕਾਂਗੇ ਅਸੀਂ ਚੱਕੋਗੇ ਹਾਂ ਉਹ ਚੱਕਾਂਗੇ ਜੇ 15 ਤੱਕ ਵੇਟ ਕਰਦੇ ਆ 15 ਤੋਂ ਬਾਅਦ ਚ ਜੇ ਨਹੀਂ ਖੁਸ਼ ਕਰਨਗੇ ਤਾਂ ਫੇਰ ਇਹ ਸਾਰੇ ਆਪਣੀ ਮੀਟਿੰਗ ਕਰਕੇ ਪਿੰਡਾਂ ਵਾਲੇ ਸਾਰੇ ਫੇਰ ਅਸੀਂ ਵੱਡੀ ਕਾਲ ਦਿਆਂਗੇ ਕਿਉਂਕਿ ਅੱਗੇ ਬਰਸਾਤਾਂ ਦੇ ਦਿਨ ਆ ਰਹੇ ਨੇ ਫੇਰ ਅਦੋ ਤਿੰਨ ਮਹੀਨੇ ਰਹਿ ਗਏ ਤੇ ਫੇਰ ਨਹੀਂ ਤਾਂ ਫੇਰ ਸਾਡਾ ਵੱਡਾ ਨੁਕਸਾਨ ਹੋਊਗਾ ਇਸ ਕਰਕੇ ਅਸੀਂ ਆਪ ਵੇਟ ਕਰਾਂਗੇ ਇਹਨਾਂ ਦੀ ਚਲ ਪੈਸੇ ਮੈਡਮ ਨੇ ਅੱਜ ਪੂਰਾ ਵਿਸ਼ਵਾਸ ਦਿਵਾਇਆ ਕਿ ਨਹੀਂ ਕੰਮ ਸ਼ੁਰੂ ਹੋ ਜਰਨਪੋਲਾ ਸਿੰਘ ਜੀ ਜਿੱਦਾਂ ਤੁਹਾਨੂੰ ਪ੍ਰਧਾਨ ਜੀ ਨੇ ਦੱਸਿਆ ਸਾਨੂੰ 15 ਤਰੀਕ ਤੱਕ ਟਾਈਮ ਦਿੱਤਾ ਉਹਨਾਂ ਨੇ ਉਹ ਕਹਿੰਦੇ ਵੀ ਜੇ 15 ਤੱਕ ਨਹੀਂ ਕੰਮ ਚੱਲਦਾ ਤਾਂ ਤੁਸੀਂ ਸਾਨੂੰ ਕਾਲ ਕਰਕੇ ਦੱਸ ਦਿਓ ਜੋ ਤੁਹਾਡਾ ਫੇਰ ਬਣਦਾ ਤੁਸੀਂ ਆਪਣੀ ਕਾਰਵਾਈ ਅੱਗੇ ਪਾ ਸਕਦੇ ਜਿੱਦਾਂ ਪ੍ਰਧਾਨ ਜੀ ਨੇ ਦੱਸਤਾ ਵੀ ਮੋਰਚਾ ਹੁਣ ਚੱਕਾਂਗੇ ਅਸੀਂ ਉਮਰ ਚ ਚੱਕਾਂਗੇ 15 ਤਰੀਕ ਤੱਕ ਵੇਟ ਕਰਾਂਗੇ ਔਰ ਸਾਡਾ ਰਾਹੋ ਰੋਡ ਦਾ ਵੀ ਆ ਜਿਹੜਾ ਉਹਦਾ ਵੀ ਵਿਸ਼ਵਾਦਵਾਤਾ ਕੰਮ ਜਲਦੀ ਤੋਂ ਜਲਦੀ ਚਾਲੂ ਕਰਾ ਦਾਂਗੇ ਉਮੀਦ ਆ ਕੰਮ ਸ਼ੁਰੂ ਹੋ ਜਾਊਗਾ ਹਾਂਜੀ ਉਮੀਦ ਆ ਜੀ ਹੁਣ ਤਾਂ ਉਮੀਦ ਹੈਗੀ ਆ ਕਿਉਂਕਿ ਉਹਨਾਂ ਨੇ ਕਿਹਾ ਵਾ ਵੀ 15 ਨੂੰ ਜੇ ਨਹੀਂ ਕੋਈ ਹਲਚਲ ਦੇਖਦੀ ਤੁਹਾਨੂੰ ਤਾਂ ਤੁਹਾਨੂੰ ਦੱਸੋ ਤੁਸੀਂ ਆ ਫੋਨ ਕਰ ਲਿਓ ਪ੍ਰਧਾਨ ਜੀ ਫੋਨ ਕਰਕੇ ਦੱਸਣਗੇ ਮੈਡਮ ਜੀ ਨੂੰ ਕਿ ਨਹੀਂ ਕੰਮ ਚੱਲਿਆਗਾ ਫੇ ਜਿੱਦਾਂ ਪ੍ਰਧਾਨ ਜੀ ਨੇ ਤੁਹਾਨੂੰ ਦੱਸਿਆ ਵਾ ਕਿ ਅਸੀਂ ਮੀਟਿੰਗ ਕਰਕੇ ਤੇ ਪੱਕੇ ਮੋਰਚੇ ਲਾਵਾਂਗੇ ਅੱਜ ਅਸੀਂ ਦੋ ਮੈਟਰ ਸੀਗੇ ਸਾਡੇ ਜਿਹੜੇ 13 ਹਾਂ ਰੋਡ ਦਾ ਪੁਰਾਣਾ ਮੈਟਰ ਚੱਲਦਾ ਆ ਰਿਹਾ ਉਹ ਸੀਗਾ ਦੂਜਾ ਸਾਡਾ ਸਸਰਾਲੀ ਬੰਦ ਦਾ ਸੀਗਾ ਔਰ ਉਹਦੇ ਵਿੱਚ ਕਾਫੀ ਜਿਹੜੀਆਂ ਸੀਗੀਆਂ ਮੁਸ਼ਕਲਾਂ ਸੀਗੀਆਂ ਔਰ ਉਹਦੇ ਲਈ ਕਈ ਵਾਰੀ ਪਹਿਲਾਂ ਵੀ ਮੀਟਿੰਗਾਂ ਹੋ ਚੁੱਕੀਆਂ ਸੀਗੀਆਂ ਜਿਹਦੇ ਲਈ ਪ੍ਰਪੋਜ਼ਲ ਭੇਜੀ ਸੀਗੀ ਜਿਹਦਾ ਵਿਸ਼ਵਾਸ ਤੋਂ ਆਇਆ ਐਸਟੀਐਮ ਸਾਹਿਬ ਨੇ ਵੀ 15 ਤੋਂ ਪਹਿਲਾਂ ਪਹਿਲਾਂ ਜਿਹੜਾ ਬੰਨ ਬੱਜਣਾ ਸ਼ੁਰੂ ਹੋ ਜਾਊਗਾ ਤੇ ਜਿਹੜੀ ਮਿੱਟੀ ਮੁੱਟੀ ਉੱਥੇ ਪੈਣੀ ਆ ਕਰਨੀ ਆ ਉਹਦਾ ਵੀ ਕਰਨਗੇ ਉਹ ਆਪਣੇ ਤਰੀਕੇ ਨਾਲ ਹਾਲਾ ਤੇ ਦੂਜਾ ਸਾਡਾ ਰਾਮ ਰੋਡ ਦੀ ਅੱਜ ਕਹਿੰਦੇ 4 ਵਜੇ ਫੇਰ ਮੀਟਿੰਗ ਆ ਉਹਦੀ ਫੈਲ ਗਈ ਆ 4 ਵਜੇ ਮੀਟਿੰਗ ਹੋਊਗੀ ਤੇ 4 ਵਜੇ ਮੀਟਿੰਗ ਤੋਂ ਬਾਅਦ ਚ ਤੁਹਾਨੂੰ ਅਸੀਂ ਦੱਸ ਦਾਂਗੇ ਕਿ ਕਿਦਾਂ ਸ਼ੁਰੂ ਹੁੰਦਾ ਆਸ਼ਾਸ਼ਣ ਤੁਹਾਨੂੰ ਮਿਲ ਗਿਆ ਜਿਹੜਾ ਮੋਰਚਾ ਸਸਰਾਨੀ ਦੇ ਵਿੱਚ ਲੱਗਿਆ ਹੋਇਆ ਉਹ ਚੱਕੋਗੇ ਉਹ ਫਿਨਲ ਹੈ ਜੀ ਚੱਕਾਂਗੇ ਅਸੀਂ ਚੱਕੋਗੇ ਹਾਂ ਉਹ ਚੱਕਾਂਗੇ ਜੇ 15 ਤੱਕ ਵੇਟ ਕਰਦੇ ਆ 15 ਤੋਂ ਬਾਅਦ ਚ ਜੇ ਨਹੀਂ ਖੁਸ਼ ਕਰਨਗੇ ਤਾਂ ਫਿਰ ਅਸੀਂ ਸਾਰੇ ਆਪਣੀ ਮੀਟਿੰਗ ਕਰਕੇ ਪਿੰਡਾਂ ਵਾਲੇ ਸਾਰੇ ਫਿਰ ਅਸੀਂ ਵੱਡੀ ਕਾਲ ਦੇ ਆਗੇ ਵੀ ਕਿਉਂਕਿ ਅੱਗੇ ਬਰਸਾਤਾਂ ਦੇ ਦਿਨ ਆ ਰਹੇ ਨੇ ਫਿਰ ਆ ਦੋ ਤਿੰਨ ਮਹੀਨੇ ਰਹਿ ਗਏ ਤੇ ਫੇਰ ਨਹੀਂ ਕਿ ਫੇਰ ਸਾਡਾ ਵੱਡਾ ਨੁਕਸਾਨ ਹੋਊਗਾ ਇਸ ਕਰਕੇ ਅਸੀਂ ਆ ਆਬੇਟ ਕਰਾਂਗੇ ਇਹਨਾਂ ਦੀ ਚਲ ਪੈਸੇ ਮੈਡਮ ਨੇ ਅੱਜ ਪੂਰਾ ਵਿਸ਼ਵਾਸ ਦਿਵਾਇਆ ਵੀ ਨਹੀਂ ਕੰਮ ਸ਼ੁਰੂ ਹੋਜੇ ਫਿਰ ਉਹਨਾਂ ਪੋਲਾ ਸਿੰਘ ਆ ਜੀ ਜਿੱਦਾਂ ਤੁਹਾਨੂੰ ਪ੍ਰਧਾਨ ਜੀ ਨੇ ਦੱਸਿਆ ਸਾਨੂੰ 15 ਤਰੀਕ ਤੱਕ ਟਾਈਮ ਦਿੱਤਾ ਉਹਨਾਂ ਨੇ ਉਹ ਕਹਿੰਦੇ ਵੀ ਜੇ 15 ਤੱਕ ਨਹੀਂ ਕੰਮ ਚੱਲਦਾ ਤਾਂ ਤੁਸੀਂ ਸਾਨੂੰ ਕਾਲ ਕਰਕੇ ਦੱਸ ਦਿਓ ਜੋ ਤੁਹਾਡਾ ਫੇਰ ਬਣਦਾ ਤੁਸੀਂ ਆਪਣੀ ਕਾਰਵਾਈ ਅੱਗੇ ਪਾ ਸਕਦੇ ਜਿੱਦਾਂ ਪ੍ਰਧਾਨ ਜੀ ਨੇ ਦਾਸਤਾ ਵੀ ਮੋਰਚਾ ਹੁਣ ਚੱਕਾਂਗੇ ਅਸੀਂ ਉਮਰਚੇ ਚੱਕਾਂਗੇ 15 ਤਰੀਕ ਤੱਕ ਵੇਟ ਕਰਾਂਗੇ ਔਰ ਸਾਡਾ ਰਾਹੋ ਰੋਡ ਦਾ ਵੀ ਆ ਜਿਹੜਾ ਉਹਦਾ ਵੀ ਵਿਸ਼ਵਾਦਵਾਤਾ ਹੀ ਕੰਮ ਜਲਦੀ ਤੋਂ ਜਲਦੀ ਚਾਲੂ ਕਰਾ ਦਾਂਗੇ ਉਮੀਦ ਆ ਕੰਮ ਸ਼ੁਰੂ ਹੋ ਜਾਊਗਾ ਹਾਂਜੀ ਉਮੀਦ ਹੈ ਜੀ ਹੁਣ ਤਾਂ ਉਮੀਦ ਹੈ ਕਿ ਕਿਉਂਕਿ ਉਹਨਾਂ ਨੇ ਕਿਹਾ ਵਾ ਵੀ 15 ਨੂੰ ਜੇ ਨਹੀਂ ਕੋਈ ਹਲਚਲ ਦੇਖਦੀ ਤੁਹਾਨੂੰ ਤਾਂ ਤੁਹਾਨੂੰ ਦੱਸੋ ਤੁਸੀਂ ਆ ਫੋਨ ਕਰ ਲਿਓ ਪ੍ਰਧਾਨ ਜੀ ਫੋਨ ਕਰਕੇ ਦੱਸਣਗੇ ਮੈਡਮ ਜੀ ਕਿ ਨਹੀਂ ਕੰਮ ਚੱਲਿਆਗਾ ਫਿਰ ਜਿੱਦਾਂ ਪ੍ਰਧਾਨ ਜੀ ਨੇ ਤੁਹਾਨੂੰ ਦੱਸਿਆ ਵਾ ਕਿ ਅਸੀਂ ਮੀਟਿੰਗ ਕਰਕੇ ਤੇ ਪੱਕੇ ਮੋਰਚੇ ਲਾਵਾਂਗੇ